ਹਾਂਜੀ, ਅੱਜ ਆਪਾਂ ਜੋ ਵੀਡੀਓ ਵਿੱਚ ਤੁਹਾਨੂੰ ਸੂਟ ਦਿਖਾ ਰਹੇ ਹਾਂ, ਬਹੁਤ ਵਧੀਆ ਸਰਦੀਆਂ ਲਈ ਗਰਮ ਸੂਟ ਨੇ ਤੇ ਇਹ ਪਸ਼ਮੀਨੇ ਦੇ ਸੂਟ ਰਹਿਣਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕਰਨਾ। ਘੱਟ ਪ੍ਰਾਈਸ ਤੇ ਆਪਣੇ ਸੂਟ ਰਹਿਣਗੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੋਣਗੇ ਗਰਮ, ਵਿਦ ਤੁਹਾਨੂੰ ਦੁਪੱਟੇ ਵਾਲੇ ਸੂਟ ਮਿਲਣਗੇ। ਇਹ ਰਹੇਗਾ ਪਸ਼ਮੀਨਾ ਕਾਨੀ ਦੇ ਵਿੱਚ, ਬਾਟਮ ਵੀ ਕਾਨੀ ਪਸ਼ਮੀਨਾ ਰਹੇਗੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ, ਸੌਰੀ, ਦੋ ਵੀ ਦੁਪੱਟੇ ਦੀ ਕੱਟ ਆ। ਓਨਲੀ ਤੁਸੀਂ ਇਹ ਸੱਤ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਸਰਦੀ ਦੇ ਲਈ ਇਹ ਫੈਬਰਿਕ ਆ ਤੇ ਤੁਸੀਂ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। WhatsApp number ਆਪਣਾ ਮੈਂਸ਼ਨ ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ। ਇਹ ਵੈਲਵਟ 'ਚ ਰਹਿਣਗੇ ਜੀ ਆਪਣੇ ਕੋਲ ਢਾਈ ਮੀਟਰ ਸ਼ਰਟ, ਨੌਂ ਨੌਂ ਹਜ਼ਾਰ ਵੈਲਵਟ ਆ, ਡਿਜੀਟਲ ਪ੍ਰਿੰਟ ਸ਼ਰਟ, ਬਾਟਮ ਪਸ਼ਮੀਨਾ ਦੀ, ਸਟਾਲ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ ਤੇ ਅੱਠ ਸੌ ਚਾਲੀ ਦੇ ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਇਹ ਆਰਡਰ ਤੇ ਰੈਡੀ ਹੋਏਗਾ ਜਾਰਜਟ ਦੇ ਵਿੱਚ ਤੁਹਾਡਾ ਅੱਠ ਸੌ ਦੇ ਵਿੱਚ ਵਿਦਆਊਟ ਸਟਿਚਿੰਗ। ਇਹ ਵੀ ਤੁਸੀਂ ਆਰਡਰ ਤੇ ਰੈਡੀ ਕਰਵਾ ਸਕਦੇ ਹੋ। ਇਸ ਦਾ ਪ੍ਰਾਈਸ ਅਲੱਗ ਰਹੇਗਾ, ਇਸ ਦਾ ਵੀ ਸਟੱਫ ਦੇ ਅਕੋਰਡਿੰਗ ਰਹੇਗਾ। ਜੋ ਵੀ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਹੋ, ਸੌਰੀ, ਇਹ ਆਰਡਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਸਕਰੀਨਸ਼ਾਟ ਸੈਂਡ ਕਰੋ ਤੇ WhatsApp ਤੇ ਤੁਸੀਂ ਡਿਟੇਲ ਲੈ ਸਕਦੇ ਹੋ। ਇਹ ਪਸ਼ਮੀਨੇ ਦੇ ਸੂਟ ਆ ਗਏ ਜੀ ਦੁਬਾਰਾ, ਇਹਨਾਂ ਵਿੱਚ ਨਿਊ ਕਲਰ ਆਪਾਂ ਐਡ ਕਰਤੇ ਨੇ ਤੇ ਇਹ ਵੀ ਬਹੁਤ ਜ਼ਿਆਦਾ ਡਿਮਾਂਡ ਤੇ ਨੇ। ਵਿਦਆਊਟ ਦੁਪੱਟਾ, ਘੇਰੇ ਤੇ ਵਰਕ ਰਹੇਗਾ, ਬਾਜੂ ਤੇ ਵਰਕ ਰਹੇਗਾ। ਇਹਨਾਂ ਸੂਟਾਂ ਤੇ ਬੁਰ ਬਿਲਕੁਲ ਨਹੀਂ ਆਉਂਦੀ, ਵਿਦਆਊਟ ਲਾਈਨਿੰਗ ਸੂਟ ਸਟਿਚ ਹੁੰਦੇ ਨੇ। ਪਸ਼ਮੀਨਾ ਗਰਮ ਸੂਟ ਰਹਿਣਗੇ, ਓਨਲੀ ਸੱਤ ਸੌ ਪੰਜਾਹ ਪ੍ਰਾਈਸ ਰਹੇਗਾ। ਇਹਨਾਂ ਨੂੰ ਵੀ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ।
ਇਹ ਵੀ ਨਵੇਂ ਸੂਟ ਪਸ਼ਮੀਨਾ ਤੇ ਵਰਕ ਵਾਲੇ ਆ ਗਏ ਆ। ਨਵਾਂ ਨਵੇਂ ਡਿਜ਼ਾਈਨ ਦਾ ਵਰਕ ਹੋਇਆ ਤੇ ਇਹਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਕੋਈ ਵੀ ਕਲਰ। ਵਿਦਆਊਟ ਦੁਪੱਟਾ ਸੂਟ ਹੋਏਗਾ, ਘੇਰੇ ਤੇ ਵਰਕ ਮਿਲੇਗਾ, ਵਿਸਕੋਸ ਪਸ਼ਮੀਨਾ ਰਹੇਗਾ, ਫੈਬਰਿਕ ਪੰਜ ਮੀਟਰ ਰਹੇਗਾ, ਘੇਰੇ ਤੇ ਤੇ ਬਾਜ਼ੂ ਤੇ ਵਰਕ ਰਹੇਗਾ। ਓਨਲੀ ਅੱਠ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਇਹ ਵਿਦਆਊਟ ਦੁਪੱਟਾ ਸੂਟ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਆਪਣੀ ਕਲੈਕਸ਼ਨ ਹੁੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਐਂਡ ਇਹ ਵਾਲੇ ਰਹਿਣਗੇ ਰਾਮਟੈਕਸ ਪਸ਼ਮੀਨਾ, ਆਲ ਓਵਰ ਪੰਜ ਮੀਟਰ ਸੂਟ ਆ ਤੇ ਵਰਕ ਮਿਲੇਗਾ ਫਰੰਟ ਤੇ, ਵਿਦਆਊਟ ਦੁਪੱਟਾ ਸੱਤ ਸੌ ਪਝੱਤਰ ਚ ਤੁਸੀਂ ਬਾਈ ਕਰ ਸਕਦੇ ਹੋ। ਲਿਮਟਿਡ ਸਟਾਕ ਦੇ ਵਿੱਚ ਮੈਚਿੰਗ ਸੂਟ ਨੇ। ਬਨਾਰਸੀ ਬ੍ਰੋਕਟ ਸ਼ਰਟ ਰਹੇਗੀ ਢਾਈ ਮੀਟਰ, ਖਾਦੀ ਸਿਲਕ ਦੀ ਬਾਟਮ, ਵਿਦਆਊਟ ਦੁਪੱਟਾ, ਓਨਲੀ ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹਨਾਂ ਨੂੰ ਵੀ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਇਹਨਾਂ 'ਚ ਵੀ ਲਿਮਟਿਡ ਸਟਾਕ ਆ, ਸੋ ਇਹਨਾਂ ਨੂੰ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗ ਨੇ ਤੇ ਇਹ ਨਵੇਂ ਨਵਾਂ ਫੈਬਰਿਕ, ਸੋ ਜੋ ਡਿਮਾਂਡ ਤੇ ਰਹਿੰਦਾ ਹੀ ਹੈ, ਹਰ ਇੱਕ ਭੈਣ ਦੀ ਡਿਮਾਂਡ ਹੁੰਦੀ ਆ।
ਇਹ ਪਿਓਰ ਗਲਾਸ ਕ੍ਰਸ਼ ਟਿਸ਼ੂ ਵਿੱਚ ਪੰਜ ਮੀਟਰ ਸੂਟ ਰਹੇਗਾ। ਵਰਕ ਮਿਲੇਗਾ ਫਰੰਟ ਤੇ ਤੇ ਔਰਗੈਂਜ਼ਾ ਦਾ ਟਾਈ ਡਾਈਸ ਦੇ ਨਾਲ ਦੁਪੱਟਾ, ਲੈਸ ਵਰਕ ਨਾਲ ਦੁਪੱਟਾ ਮਿਲੇਗਾ ਤੁਹਾਨੂੰ। ਨੌਂ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਨੈਕਸਟ ਹੈ ਜੀ, ਇਹ ਪਸ਼ਮੀਨੇ 'ਚ ਸੂਟ ਰਹੇਗਾ। ਨਾਲ ਤੁਹਾਨੂੰ ਸਟਾਲ ਮਿਲੇਗਾ, ਢਾਈ ਮੀਟਰ ਸ਼ਰਟ ਮਿਲੇਗੀ, ਨਾਲ ਇਸ ਦੇ ਬਾਟਮ ਮਿਲੇਗੀ ਢਾਈ ਮੀਟਰ ਹੀ ਤੇ ਤੁਸੀਂ ਛੇ ਸੌ ਨੱਬੇ 'ਚ ਬਾਈ ਕਰ ਸਕਦੇ ਹੋ। ਸ਼ਾਵਲ ਮਿਲੇਗਾ ਤੁਹਾਨੂੰ ਤੇ ਬਹੁਤ ਸੋਹਣੇ ਗਰਮ ਸੂਟ ਨੇ ਤੇ ਬਹੁਤ ਸੋਹਣੇ ਰੰਗ ਨੇ। ਜਲਦੀ ਆਰਡਰ ਕਰੋ, ਲਿਮਟਿਡ ਸਟਾਕ ਆ। ਪਾਰਟੀ ਵੇਅਰ ਸੂਟ ਰਹੇਗਾ। ਨੈਕਸਟ ਵਾਲਾ organza, viscose organza shirt, work front ਤੇ ਹੈਂਡ ਵਰਕ ਦਾ ਟੱਚ, ਬਾਟਮ ਬਾਟਮ ਤੇ ਵਰਕ ਰਹੇਗਾ ਤੇ ਅਠਾਰਾਂ ਸੌ ਨੜਿੰਨਵੇਂ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ।
ਹਾਂਜੀ, ਇਹ ਆਪਣੇ ਕੋਲ ਰਹੇਗਾ ਜੀ ਟੈਬੀ ਸਿਲਕ ਦੇ ਵਿੱਚ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਬਹੁਤ ਅੱਛਾ ਫੈਬਰਿਕ ਆ, ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ। ਓਨਲੀ ਪੰਜ ਸੌ ਪੰਜਾਹ ਪ੍ਰਾਈਸ ਆ, ਵਿਦਆਊਟ ਦੁਪੱਟਾ। ਕੋਈ ਵੀ ਕਲਰ ਤੁਸੀਂ ਸਿਲੈਕਟ ਕਰ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। Thank you ਜੀ।